ਕਿਸ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਕਰਮ ਉਹ ਫਸਲ ਹੈ ਜਿਹੜੀ ਇਨਸਾਨ ਨੂੰ ਹਰ ਹਾਲ ਵਿੱਚ ਕਟਣੀ ਹੀ ਪੈਂਦੀ ਹੈ ਇਸ ਲਈ ਹਮੇਸ਼ਾ ਚੰਗੇ ਬੀਜ ਬੀਜੋ ਤਾਂ ਕਿ ਫਸਲ ਸੋਹਣੀ ਹੋਵੇ ਦੋਸਤੋ ਅੱਜ ਦੀ ਕਹਾਣੀ ਤੁਹਾਡੇ ਜੀਵਨ ਨੂੰ ਬਦਲ ਦੇਵੇਗੀ ਇਸ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲਵੋ ਕਿਉਂਕਿ ਅੱਧਾ ਅਧੂਰਾ ਗਿਆਨ ਵੀ ਬਹੁਤ ਖਤਰਨਾਕ ਹੁੰਦਾ ਹੈ ਕਹਿੰਦੇ ਨੇ ਜੀਵਨ ਵਿੱਚ ਕੀਤੇ ਗਏ ਚੰਗੇ ਬੁਰੇ ਕਰਮ ਕਈ ਜਨਮਾਂ ਤੱਕ ਪਿੱਛਾ ਕਰਦੇ ਨੇ ਤੁਸੀਂ ਇਸ ਗੱਲ ਨੂੰ ਮੰਨੋ ਜਾਂ ਨਾ ਮੰਨੋ ਪਰ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ ਸਾਨੂੰ ਜੋ-ਜੋ ਮਿਲਿਆ ਹੈ ਉਹ ਸਾਡੇ ਕਰਮਾਂ ਦੀ ਉਪਜ ਹੈ ਤੇ ਜੋ-ਜੋ ਭੋਗਣਾ ਪਵੇਗਾ ਉਹ ਬੁਰੇ ਕਰਮਾਂ ਦਾ ਨਤੀਜਾ ਹੋਵੇਗਾ ਆਓ ਇਸ ਗੱਲ ਨੂੰ ਇੱਕ ਬਹੁਤ ਹੀ ਸੋਹਣੀ ਕਹਾਣੀ ਰਾਹੀਂ ਸਮਝਦੇ ਹਾਂ ਕਿ ਮਨੁੱਖ ਕਰਮ ਦਾ ਭੋਗ ਕਿਵੇਂ ਭੋਗਦਾ ਹੈ ਤੇ ਕਿੰਨਾ ਦੇ ਘਰ ਵਿੱਚ ਦੁੱਖ ਦੇਣ ਵਾਲੀ ਤੇ ਕੰਗਾਲ ਬਣਾਉਣ ਵਾਲੀ ਸੰਤਾਨ ਪੈਦਾ ਹੁੰਦੀ ਹੈ ਦੋਸਤੋ ਬਹੁਤ ਪੁਰਾਣੀ ਗੱਲ ਹੈ ਇੱਕ ਪਿੰਡ ਵਿੱਚ ਕਿੰਕਰ ਤੇ ਬਜਰਾੰਗ ਨਾਮ ਦੇ ਦੋ ਕੁੱਤੇ ਰਹਿੰਦੇ ਸੀ ਦੋਨਾਂ ਵਿੱਚ ਬੜੀ ਗਹਿਰੀ ਮਿੱਤਰਤਾ ਸੀ ਉਹ ਹਰ ਸਮੇਂ ਇੱਕ ਦੂਜੇ ਦੇ ਨਾਲ ਹੀ ਰਹਿੰਦੇ ਇੱਕ ਦਿਨ ਕਿੰਕਰ ਨੇ ਵਜਰਾੰਗ ਨੂੰ ਕਿਹਾ ਦੋਸਤ ਪਤਾ ਨਹੀਂ ਅਸੀਂ ਪਿਛਲੇ ਜਨਮ ਵਿੱਚ ਕਿਹੜੇ ਬੁਰੇ ਕਰਮ ਕੀਤੇ ਸੀ ਜਿਸ ਕਾਰਨ ਸਾਨੂੰ ਕੁੱਤੇ ਦਾ ਸਰੀਰ ਮਿਲਿਆ ਹੈ ਵਜਰਾੰਗ ਬੋਲਿਆ ਹਾਂ ਦੋਸਤ ਇਸ ਸਰੀਰ ਵਿੱਚ ਰਹਿ ਕੇ ਸਾਨੂੰ ਨਾ ਤਾਂ ਖਾਣ ਪੀਣ ਦਾ ਸੌਖਾ ਹੈ ਤੇ ਨਾ ਹੀ ਮਾਨ ਸਨਮਾਨ ਭੋਜਨ ਲਈ ਵੀ ਸਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ ਫਿਰ ਵੀ ਢੰਗ ਨਾਲ ਪੇਟ ਨਹੀਂ ਭਰਦਾ ਜੇ ਅਸੀਂ ਕਿਸੇ ਦੇ ਘਰ ਦੀ ਰਖਵਾਲੀ ਕਰਕੇ ਰੋਟੀ ਦਾ ਇੱਕ ਟੁਕੜਾ ਵੀ ਲੈ ਲੈਂਦੇ ਹਾਂ ਉਹ ਵੀ ਇੱਜ਼ਤ ਦਾ ਨਹੀਂ ਮਿਲਦਾ ਤੇ ਸਾਡੀ ਮੌਤ ਵੀ ਬੜੇ ਦਰਦਨਾਕ ਤਰੀਕੇ ਨਾਲ ਹੁੰਦੀ ਹੈ ਲੋਕ ਸਾਡੀ ਮੌਤ ਦੀ ਮਿਸਾਲ ਦਿੰਦੇ ਨੇ ਕਿ ਤੂੰ ਕੁੱਤੇ ਦੀ ਮੌਤ ਮਰੇਗਾ ਰਹਿਣ ਲਈ ਵੀ ਸਾਡਾ ਕੋਈ ਟਿਕਾਣਾ ਨਹੀਂ ਹੈ ਗਰਮੀ ਹੋਵੇ ਮੀਂਹ ਕਣੀ ਹੋਵੇ ਹਰੇਕ ਰੁੱਤ ਵਿੱਚ ਸਾਨੂੰ ਗਲੀਆਂ ਵਿੱਚ ਭਟਕਣਾ ਪੈਂਦਾ ਹੈ ਸਾਡੇ ਨਾਲੋਂ ਵਧੀਆਂ ਤਾਂ ਹੋਰ ਪਸ਼ੂ ਪੰਛੀ ਹੁੰਦੇ ਨੇ ਘਟੂ ਘਟੂ ਆਪਣਾ ਘਰ ਤਾਂ ਬਣਾ ਹੀ ਲੈਂਦੇ ਨੇ ਛੋਟੀਆਂ ਛੋਟੀਆਂ ਚਿੜੀਆਂ ਵੀ ਆਪਣਾ ਆਲਣਾ ਬਣਾ ਕੇ ਆਰਾਮ ਨਾਲ ਰਹਿੰਦੀਆਂ ਨੇ ਪਰ ਸਾਨੂੰ ਵੇਖ ਲਵੋ ਅਸੀਂ ਹਮੇਸ਼ਾ ਮਨੁੱਖਾਂ ਦੇ ਅਧੀਨ ਰਹਿ ਕੇ ਜਿਉਂਦੇ ਹਾਂ ਇਸ ਲਈ ਸਾਨੂੰ ਇੱਜ਼ਤ ਨਹੀਂ ਮਿਲਦੀ ਵਿਦਵਾਨ ਲੋਕਾਂ ਨੇ ਪਹਿਲਾਂ ਹੀ ਕਿਹਾ ਹੈ ਕੇ ਪਰाये ਘਰ ਵਿੱਚ ਰਹਿਣਾ ਤੇ ਦੂਜੇ ਦੇ ਭਾਗਾ ਉੱਪਰ ਜੀਵਨ ਨਿਰਭਰ ਕਰਨਾ ਸਭ ਤੋਂ ਵੱਧ ਕਸ਼ਟਦਾਈ ਹੁੰਦਾ ਹੈ ਉਹ ਵੀ ਸੁਤੰਤਰ ਹੋ ਕੇ ਕੋਈ ਕੰਮ ਨਹੀਂ ਕਰ ਸਕਦਾ ਤੇ ਸਾਡੀ ਕੁੱਤਿਆਂ ਦੀ ਇਹ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਅਸੀਂ ਸਦਾ ਹੋਰਾਂ ਦੇ ਘਰਾਂ ਵਿੱਚ ਰਹਿਣਾ ਚਾਹੁੰਦੇ ਹਾਂ ਤੇ ਦੂਸਰੇ ਦੇ ਰਹਿਮੋ ਕਰਮ ਉੱਤੇ ਪਲਣਾ ਚਾਹੁੰਦੇ ਹਾਂ ਨਤੀਜਾ ਇਹ ਹੁੰਦਾ ਹੈ ਕਿ ਸਾਨੂੰ ਜੀਣ ਲਈ ਭੋਜਨ ਤਾਂ ਮਿਲ ਜਾਂਦਾ ਹੈ ਚਾਹੇ ਉਹ ਥੋੜਾ ਹੀ ਮਿਲੇ ਪਰ ਇੱਜ਼ਤ ਨਹੀਂ ਮਿਲਦੀ ਜੇਕਰ ਅਸੀਂ ਆਤਮ ਨਿਰਭਰ ਹੁੰਦੇ ਤਾਂ ਸਾਡੀ ਵੀ ਸਮਾਜ ਵਿੱਚ ਮਾਣ ਪ੍ਰਤਿਸ਼ਠਾ ਹੁੰਦੀ ਕੈਂਕਰ ਬੋਲਿਆ ਮਿੱਤਰ ਤੂੰ ਠੀਕ ਕਹਿੰਦਾ ਹੈ ਥੋੜੀ ਬਹੁਤ ਇੱਜ਼ਤ ਅਸੀਂ ਕਮਾ ਵੀ ਲਈਏ ਤਾਂ ਸਾਡੀ ਆਪਸ ਵਿੱਚ ਏਕਤਾ ਨਹੀਂ ਹੈ ਆਪਣਾ ਹੀ ਆਪਣੇ ਨੂੰ ਕੱਟਦਾ ਹੈ ਲਾਹਨਤ ਹੈ ਅਜਿਹੇ ਜਨਮ ਉਤੇ ਦੋਸਤ ਹੁਣ ਸਾਨੂੰ ਤੀਰਥਾਂ ਦਾ ਪਰਮਣ ਕਰਕੇ ਆਪਣੇ ਅਗਲੇ ਜਨਮਾ ਨੂੰ ਸੁਧਾਰ ਲੈਣਾ ਚਾਹੀਦਾ ਹੈ ਤੇ ਇਸ ਕੂਕਰ ਸਰੀਰ ਦਾ ਤਿਆਗ ਕਰ ਦੇਣਾ ਚਾਹੀਦਾ ਹੈ ਵਜਰਾੰਗ ਨੇ ਆਪਣੇ ਮਿੱਤਰ ਦੀ ਗੱਲ ਦੀ ਹਾਮੀ ਭਰੀ ਦੋਸਤੋ ਹੁਣ ਉਹ ਦੋਨੋਂ ਕੁੱਤੇ ਤੀਰਥ ਯਾਤਰਾ ਲਈ ਨਿਕਲ ਪਏ ਰਸਤੇ ਦੀ ਤਾਂ ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ ਪਰ ਭਗਵਾਨ ਦੇ ਨਾਮ ਦਾ ਸਹਾਰਾ ਲੈ ਕੇ ਚੱਲ ਪਏ। ਹੁਣ ਵਜਰਾੰਗ ਤੇ ਕਿੰਕਰ ਦੋਨੋਂ ਦੋਸਤ ਤੀਰਥ ਯਾਤਰਾ ਲਈ ਤੁਰੇ ਜਾ ਰਹੇ ਸੀ। ਚੱਲਦੇ-ਚੱਲਦੇ ਉਹਨਾਂ ਨੂੰ ਸ਼ਾਮ ਹੋ ਗਈ। ਉਹ ਇੱਕ ਪਿੰਡ ਦੇ ਨੇੜੇ ਇੱਕ ਰੁੱਖ ਦੇ ਹੇਠਾਂ ਠਹਿਰ ਗਏ। ਭੁੱਖ ਵੀ ਹੁਣ ਕਾਫੀ ਲੱਗੀ ਹੋਈ ਸੀ। ਤਦ ਉਹਨਾਂ ਨੇ ਦੇਖਿਆ ਕਿ ਉੱਥੇ ਗੰਨੇ ਦਾ ਖੇਤ ਸੀ ਜਿਸ ਵਿੱਚ ਬਹੁਤ ਸਾਰੇ ਚੂਹੇ ਛਾਲਾਂ ਮਾਰ ਰਹੇ ਸੀ। ਮੋٹے-ਮੋٹے ਚੂਹਿਆਂ ਨੂੰ ਵੇਖ ਕੇ ਵਜਰਾੰਗ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਕਹਿਣ ਲੱਗਾ, "ਦੋਸਤ, ਭੁੱਖ ਨਾਲ ਮੇਰਾ ਤਾਂ ਹਾਲ ਬੇਹਾਲ ਹੈ।" ਤੇ ਸਾਹਮਣੇ ਵਾਲੇ ਖੇਤ ਵਿੱਚ ਮੈਨੂੰ ਆਪਣਾ ਭੋਜਨ ਵੀ ਦਿਖਾਈ ਦੇ ਰਿਹਾ ਹੈ। ਜੇ ਤੂੰ ਕਹੇ ਤਾਂ ਚਲੀਏ, ਦੋ ਚਾਰ ਚੂਹਿਆਂ ਦਾ ਨਾਸ਼ਤਾ ਕਰ ਲਿਆ ਜਾਵੇ। ਕਿੰਕਰ ਨਾਮ ਦਾ ਕੁੱਤਾ ਬੋਲਿਆ, "ਅਰੇ ਦੋਸਤ, ਕਿਹੜੀਆਂ ਗੱਲਾਂ ਕਰਦਾ ਹੈਂ? ਅਸੀਂ ਦੋਨੋਂ ਸ਼ਿਕਾਰ ਲਈ ਨਹੀਂ ਆਏ, ਤੀਰਥ ਯਾਤਰਾ ਲਈ ਨਿਕਲੇ ਆਂ ਤੇ ਜਦੋਂ ਤੱਕ ਅਸੀਂ ਤੀਰਥਾਂ ਦਾ ਪਰਮਣ ਕਰਾਂਗੇ, ਕਿਸੇ ਜੀਵ ਨੂੰ ਮਾਰਨਾ ਤਾਂ ਦੂਰ, ਉਸ ਨੂੰ ਮਾਰਨ ਬਾਰੇ ਸੋਚਣਾ ਵੀ ਨਹੀਂ। ਜੇਕਰ ਅਸੀਂ ਅਜਿਹਾ ਕੀਤਾ ਤਾਂ ਸਾਨੂੰ ਤੀਰਥਾਂ ਦਾ ਕੋਈ ਫਲ ਨਹੀਂ ਮਿਲੇਗਾ ਤੇ ਉਲਟਾ ਪਾਪ ਵੀ ਲੱਗ ਜਾਵੇਗਾ।" ਸਾਨੂੰ ਇਸ ਸਮੇਂ ਹੰਸਾ ਤੁਰੇਤ ਸ਼ਾਕਾਹਾਰੀ ਭੋਜਨ ਨਾਲ ਹੀ ਕੰਮ ਚਲਾਉਣਾ ਪਵੇਗਾ ਵਜਰਾੰਗ ਬੋਲਿਆ ਪਰ ਦੋਸਤ ਸ਼ਾਕਾਹਾਰੀ ਭੋਜਨ ਤਾਂ ਸਾਨੂੰ ਪਿੰਡ ਵਿੱਚ ਹੀ ਮਿਲ ਸਕਦਾ ਹੈ ਇੱਕ ਕੰਮ ਕਰਦੇ ਹਾਂ ਦੋਨੋਂ ਜਾਣੇ ਸਾਹਮਣੇ ਵਾਲੇ ਪਿੰਡ ਵਿੱਚ ਚੱਲਦੇ ਹਾਂ ਜਿਸ ਨੂੰ ਜੋ ਮਿਲ ਗਿਆ ਉਸ ਨੂੰ ਹੀ ਖਾ ਕੇ ਆਪਣੀ ਭੁੱਖ ਮਿਟਾ ਲਵਾਂਗੇ ਤੇ ਵਾਪਸ ਇਸੇ ਰੁੱਖ ਦੇ نیچے ਆ ਜਾਵਾਂਗੇ ਕਿੰਕਰ ਬੋਲਿਆ ਹਾਂ ਇਹ ਠੀਕ ਰਹੇਗਾ ਹੁਣ ਦੋਨੋਂ ਕੁੱਤੇ ਪਿੰਡ ਵਿੱਚ ਪਹੁੰਚ ਗਏ ਪਿੰਡ ਵਿੱਚ ਉਹ ਦੋਨੋਂ ਵੱਖ-ਵੱਖ ਹੋ ਕੇ ਭੋਜਨ ਲੱਭਣ ਲੱਗੇ ਕਿੰਕਰ ਨਾਮ ਦਾ ਕੁੱਤਾ ਇੱਕ ਬ੍ਰਾਹਮਣ ਦੇ ਘਰ ਅੱਗੇ ਪਹੁੰਚਾ। ਬ੍ਰਾਹਮਣ ਪੂਜਾ ਪਾਠ ਕਰਕੇ ਭੋਜਨ ਕਰਨ ਲਈ ਬੈਠਣ ਹੀ ਲੱਗਾ ਸੀ। ਉਸ ਦੀ ਪਤਨੀ ਨੇ ਭੋਜਨ ਦੇ ਥਾਲ ਨੂੰ ਸਜਾ ਦਿੱਤਾ। ਬ੍ਰਾਹਮਣ ਬੜਾ ਹੀ ਭਗਵਤ ਭਗਤ ਸੀ। ਜਦੋਂ ਉਹ ਭੋਜਨ ਕਰਨ ਬੈਠਾ ਤਾਂ ਸਭ ਤੋਂ ਪਹਿਲਾਂ ਉਸ ਨੇ ਭਗਵਾਨ ਨੂੰ ਭੋਗ ਲਵਾਇਆ। ਐਨੇ ਵਿੱਚ ਕਿੰਕਰ ਨੇ ਉਸ ਦੀ ਥਾਲੀ ਵਿੱਚ ਮੂੰਹ ਪਾ ਦਿੱਤਾ ਤੇ ਉਸ ਦੀ ਥਾਲੀ ਤੋਂ ਇੱਕ ਰੋਟੀ ਚੱਕ ਕੇ ਉਸ ਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ। ਬ੍ਰਾਹਮਣ ਨੇ ਦੇਖਿਆ ਕਿ ਭੋਜਨ ਦੀ ਥਾਲੀ ਵਿੱਚ ਕੁੱਤੇ ਨੇ ਮੂੰਹ ਪਾ ਦਿੱਤਾ ਹੈ ਤਾਂ ਉਹ ਰਾਮ ਰਾਮ ਕਰਦਾ ਉੱਠ ਖੜਿਆ। ਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਭਾਗਵਾਨ ਨੇ ਭੋਜਨ ਤਾਂ ਕੁੱਤੇ ਨੇ ਝੂਠਾ ਕਰ ਦਿੱਤਾ ਹੈ ਹੁਣ ਇੱਕ ਕੰਮ ਕਰ ਇਹ ਥਾਲੀ ਦਾ ਭੋਜਨ ਉਸੇ ਕੁੱਤੇ ਨੂੰ ਖਾਣ ਲਈ ਦੇ ਦੇ ਲੱਗਦਾ ਇਹ ਵਿਚਾਰਾ ਬਹੁਤ ਭੁੱਖਾ ਹੈ ਇਹ ਭੋਜਨ ਉਸਦੇ ਹੀ ਭਾਗਾਂ ਦਾ ਹੈ ਉਸਦੀ ਪਤਨੀ ਨੂੰ ਥੋੜਾ ਬੁਰਾ ਜ਼ਰੂਰ ਲੱਗਾ ਕਿਉਂਕਿ ਉਸਨੇ ਬੜੀ ਮਿਹਨਤ ਨਾਲ ਭੋਜਨ ਤਿਆਰ ਕੀਤਾ ਸੀ ਪਰ ਜੀਵਾਂ ਦੇ ਪ੍ਰਤੀ ਉਸ ਵਿੱਚ ਵੀ ਦਇਆ ਦੀ ਭਾਵਨਾ ਸੀ ਇਸ ਲਈ ਉਸਨੇ ਬੜੇ ਪਿਆਰ ਨਾਲ ਥਾਲੀ ਦਾ ਸਾਰਾ ਭੋਜਨ ਕੁੱਤੇ ਨੂੰ ਖਾਣ ਲਈ ਦੇ ਦਿੱਤਾ ਕਈ ਪ੍ਰਕਾਰ ਦਾ ਭੋਜਨ ਕਰਕੇ ਕਿੰਕਰ ਬੜਾ ਖੁਸ਼ ਹੋਇਆ ਉਸਨੇ ਬ੍ਰਾਹਮਣ ਤੇ ਉਸਦੀ ਪਤਨੀ ਨੂੰ ਖੂਬ ਦੁਆਵਾਂ ਦਿੱਤੀਆਂ ਤੇ ਵਾਪਸ ਉਸੇ ਰੁੱਖ ਦੇ ਹੇਠਾਂ ਆ ਕੇ ਬੈਠ ਗਿਆ ਤੇ ਆਪਣੇ ਮਿੱਤਰ ਵਜਰਾੰਗ ਦੇ ਆਉਣ ਦੀ ਉਡੀਕ ਕਰਨ ਲੱਗਾ ਉਧਰ ਵਜਰਾੰਗ ਵੀ ਭੋਜਨ ਦੀ ਤਲਾਸ਼ ਵਿੱਚ ਪਿੰਡ ਦੇ ਇੱਕ ਸੇਠ ਦੇ ਘਰ ਵਿੱਚ ਚਲਾ ਗਿਆ ਸੇਠ ਵੀ ਉਧਰ ਆਪਣੇ ਘਰ ਵਿੱਚ ਭੋਜਨ ਕਰਨ ਲਈ ਬੈਠਾ ਹੀ ਸੀ ਐਨੇ ਵਿੱਚ ਵਜਰਾੰਗ ਨੇ ਉਸਦੀ ਥਾਲੀ ਵਿੱਚ ਆਪਣਾ ਮੂੰਹ ਪਾ ਦਿੱਤਾ ਤੇ ਪੂੜੀ ਨੂੰ ਮੂੰਹ ਵਿੱਚ ਫੜ ਕੇ ਉਸਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ ਇੱਥੇ ਸੇਠ ਨੂੰ ਉਸ ਕੁੱਤੇ ਦੀ ਕਰਤੂਤ ਉੱਤੇ ਬੜਾ ਗੁੱਸਾ ਆਇਆ ਉਹ ਇੱਕਦਮ ਕ੍ਰੋਧ ਵਿੱਚ ਭਰ ਗਿਆ ਉਸਨੇ ਲਾਠੀ ਉਠਾਈ ਤੇ ਕੁੱਤੇ ਦੇ ਪਿੱਛੋਂ ਜਾ ਕੇ ਉਸ ਉੱਤੇ ਲਾਠੀ ਵਰਸਾਉਣੇ ਸ਼ੁਰੂ ਕਰ ਦਿੱਤੀ। ਵਿਚਾਰਾ ਵਜਰਾਂਗ ਬੇਫਿਕਰ ਹੋ ਕੇ ਪੂੜੀ ਖਾਣ ਵਿੱਚ ਮਸਤ ਸੀ ਤੇ ਜਿਵੇਂ ਹੀ ਸੇਠ ਦੀ ਲਾਠੀ ਉਸ ਉੱਤੇ ਪਈ। ਲਾਠੀ ਦਾ ਵਾਰ ਇੰਨਾ ਤੇਜ਼ ਸੀ ਕਿ ਕੁੱਤਾ ਉੱਥੇ ਹੀ ਬੈਠਾ ਰਹਿ ਗਿਆ। ਉਸਦੀ ਕਮਰ ਟੁੱਟ ਗਈ। ਉਹ ਜਿਵੇਂ ਤੇਵੇਂ ਚੀਕਾਂ ਮਾਰਦਾ ਤੇ ਸਰਕਦਾ ਹੋਇਆ ਉੱਥੋਂ ਚੱਲਣ ਲੱਗਾ। ਉਸਨੇ ਇਹ ਗੱਲ ਸੁਪਨੇ ਵਿੱਚ ਵੀ ਨਹੀਂ ਸੋਚੀ ਸੀ ਕਿ ਇੱਕ ਪੂੜੀ ਖਾਣ ਦੀ ਉਸਨੂੰ ਇੰਨੀ ਵੱਡੀ ਕੀਮਤ ਚੁਕਾਉਣੀ ਪਵੇਗੀ। ਮਨੋਕ ਸੁਆਰਥੀ ਹੋਵੇਗਾ ਇਹ ਤਾਂ ਪਤਾ ਸੀ ਪਰ ਇੰਨਾ ਨਰਦਈ ਵੀ ਹੋਵੇਗਾ ਇਹ ਬਜਰਾੰਗ ਨਹੀਂ ਸੀ ਜਾਣਦਾ ਕਮਰ ਟੁੱਟ ਜਾਣ ਦੇ ਕਾਰਨ ਹੁਣ ਉਸ ਤੋਂ ਤੁਰਿਆ ਨਹੀਂ ਸੀ ਜਾ ਰਹਾ ਉਧਰ ਉਸਦਾ ਮਿੱਤਰ ਕਿੰਕਰ ਰੁੱਖ ਹੇਠਾਂ ਬੈਠਾ ਉਸਦੇ ਆਉਣ ਦੀ ਉਡੀਕ ਕਰ ਰਿਹਾ ਸੀ ਉਹ ਸੋਚਣ ਲੱਗਾ ਕਿ ਕਾਫੀ ਧੀਰ ਹੋ ਗਈ ਹੈ ਅਜੇ ਤੱਕ ਮੇਰਾ ਮਿੱਤਰ ਵਾਪਸ ਨਹੀਂ ਆਇਆ ਕਿਤੇ ਉਹ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਫਸ ਗਿਆ ਇਹੀ ਸੋਚ ਕੇ ਕਿੰਕਰ ਬਜਰਾੰਗ ਨੂੰ ਪਾਲਣ ਲਈ ਪਿੰਡ ਵੱਲ ਤੁਰ ਪਿਆ ਪਿੰਡ ਵਿੱਚ ਪਹੁੰਚਣ ਤੇ ਉਸ ਨੂੰ ਆਪਣਾ ਮਿੱਤਰ ਬਜਰਾੰਗ ਦਿਖਾਈ ਦਿੱਤਾ ਜੋ ਕੇਸ ਦਾ ਹੋਇਆ ਜਿਵੇਂ ਤਵੇਂ ਪਿੰਡ ਤੋਂ ਬਾਹਰ ਆ ਰਿਹਾ ਸੀ ਉਸ ਦੀਆਂ ਅੱਖਾਂ ਤੋਂ ਅਥਰੂ ਵਹਿ ਰਹੇ ਸੀ ਉਹ ਅਗਲੇ ਦੋ ਪੈਰਾਂ ਨਾਲ ਸਰਕਦਾ ਹੋਇਆ ਇੱਥੇ ਤੱਕ ਪਹੁੰਚਿਆ ਸੀ ਕਿੰਕਰ ਨੇ ਵਜਰਾੰਗ ਦੀ ਟੁੱਟੀ ਹੋਈ ਕਮਰ ਵੇਖੀ ਤਾਂ ਬਹੁਤ ਦੁਖੀ ਹੋਇਆ ਪੁੱਛਣ ਲੱਗਾ ਮਿੱਤਰ ਤੈਨੂੰ ਇਸ ਦਸ਼ਾ ਵਿੱਚ ਕਿਸ ਪਾਪੀ ਨੇ ਪਹੁੰਚਾਇਆ ਹੈ ਤਦ ਵਜਰਾੰਗ ਨੇ ਰੋਂਦੇ ਰੋਂਦੇ ਉਸ ਸੇਠ ਦਾ ਕਠੋਰ ਤੇ ਨਿਰਦਈ ਵਿਵਹਾਰ ਆਪਣੇ ਮਿੱਤਰ ਨੂੰ ਦੱਸਿਆ ਸੇਠ ਦੀ ਦੁਸ਼ਟਤਾ ਬਾਰੇ ਜਾਣ ਕੇ ਕਿੰਕਰ ਦਾ ਖੂਨ ਖੌਲ ਉਠਿਆ ਪਰ ਉਹ ਕਰ ਵੀ ਕੀ ਸਕਦਾ ਸੀ ਵਜਰਾੰਗ ਬੋਲਿਆ ਮਿੱਤਰ ਮੇਰਾ ਜੀਣਾ ਤੇ ਨਾ ਜੀਣਾ ਹੁਣ ਇੱਕੋ ਜਿਹਾ ਹੋ ਗਿਆ ਹੈ। ਸੇਠ ਨੇ ਮੇਰੀ ਕਮਰ ਤੋੜ ਕੇ ਮੈਨੂੰ ਤੀਰਥਾਂ ਦਾ ਪਰਮਣ ਕਰਨ ਤੋਂ ਵੀ ਵਾਂਝਾ ਕਰ ਦਿੱਤਾ। ਹੁਣ ਇਸ ਟੁੱਟੀ ਹੋਈ ਕਮਰ ਦੇ ਨਾਲ ਮੈਂ ਹੋਰ ਜੀਣਾ ਨਹੀਂ ਚਾਹੁੰਦਾ। ਮੈਨੂੰ ਤੂੰ ਕਿਸੇ ਤਰ੍ਹਾਂ ਇੱਥੋਂ ਲੈ ਚੱਲ। ਹੁਣ ਮੈਂ ਆਪਣੇ ਪ੍ਰਾਣ ਤਿਆਗਣਾ ਚਾਹੁੰਦਾ। ਸੋ ਕਿੰਕਰ ਜਿਵੇਂ ਤਿਵੇਂ ਕਰਕੇ ਵਜਰਾੰਗ ਨੂੰ ਉੱਥੋਂ ਲੈ ਕੇ ਅੱਗੇ ਗਿਆ ਤੇ ਇੱਕ ਨਦੀ ਵਿੱਚ ਛਾਲ ਮਾਰ ਕੇ ਉਸਨੇ ਆਪਣੇ ਸਰੀਰ ਦਾ ਤਿਆਗ ਕਰ ਦਿੱਤਾ ਤੇ ਕਿੰਕਰ ਨੇ ਵੀ ਆਪਣੇ ਮਿੱਤਰ ਦੇ ਨਾਲ ਪ੍ਰਾਣ ਤਿਆਗਣ ਦਾ ਫੈਸਲਾ ਕੀਤਾ। ਇਸ ਤਰ੍ਹਾਂ ਉਹ ਦੋਨੋਂ ਕੁੱਤੇ ਨਦੀ ਵਿੱਚ ਛਾਲ ਮਾਰ ਕੇ ਆਪਣਾ ਸਰੀਰ ਤਿਆਗ ਦਿੰਦੇ ਨੇ ਤੀਰਥਾਂ ਦਾ ਭਾਵ ਲੈ ਕੇ ਉਹ ਦੋਨੋਂ ਤੁਰੇ ਸੀ ਇਸ ਲਈ ਭਗਵਾਨ ਨੇ ਉਹਨਾਂ ਦੇ ਅੱਗੇ ਪਿੱਛੇ ਦੇ ਸਾਰੇ ਪਾਪਾਂ ਨੂੰ ਨਸ਼ਟ ਕਰ ਦਿੱਤਾ ਤੇ ਉਹਨਾਂ ਨੂੰ ਮਨੁੱਖੀ ਸਰੀਰ ਵਿੱਚ ਭੇਜ ਦਿੱਤਾ ਭਗਵਾਨ ਦੀ ਪ੍ਰੇਰਣਾ ਨਾਲ ਕਿੰਕਰ ਨੇ ਤਾਂ ਉਸੇ ਬ੍ਰਾਹਮਣ ਦੇ ਘਰ ਪੁੱਤਰ ਦੇ ਰੂਪ ਵਿੱਚ ਜਨਮ ਲੈ ਲਿਆ ਤੇ ਇੱਧਰ ਬਜਰਾੰਗ ਨੇ ਉਸੇ ਸੇਠ ਦੇ ਘਰ ਜਾ ਕੇ ਜਨਮ ਲਿਆ ਸੰਯੋਗ ਨਾਲ ਦੋਨਾਂ ਦੇ ਘਰ ਪਹਿਲਾਂ ਕੋਈ ਸੰਤਾਨ ਨਹੀਂ ਸੀ ਕਾਫੀ ਸਮੇਂ ਬਾਅਦ ਸੇਠ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ ਇਸ ਖੁਸ਼ੀ ਵਿੱਚ ਸੇਠ ਨੇ ਬਹੁਤ ਵੱਡਾ ਉਤਸਵ ਮਨਾਇਆ। ਪੂਰੇ ਨਗਰ ਦੀ ਦਾਵਤ ਕੀਤੀ। ਅਜੇ ਤੱਕ ਖੁਸ਼ੀਆਂ ਦਾ ਜਸ਼ਨ ਸਮਾਪਤ ਵੀ ਨਹੀਂ ਹੋਇਆ ਸੀ। ਐਨੇ ਵਿੱਚ ਸੇਠ ਨੂੰ ਖਬਰ ਮਿਲੀ ਕਿ ਉਸਦੇ ਵਪਾਰ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ ਤੇ ਉਸਦੇ ਗੋਦਾਮ ਵਿੱਚ ਅੱਗ ਲੱਗ ਗਈ ਹੈ। ਇਹ ਵੇਖ ਕੇ ਸੇਠ ਨੂੰ ਬਹੁਤ ਵੱਡਾ ਸਦਮਾ ਲੱਗਾ। ਅਜੇ ਉਹ ਇਸ ਸਦਮੇ ਤੋਂ ਬਾਹਰ ਨਹੀਂ ਨਿਕਲ ਪਾਇਆ ਸੀ ਕਿ ਉਸਦੀ ਪਤਨੀ ਵੀ ਭਿਆਨਕ ਰੋਗ ਨਾਲ ਪੀੜਤ ਹੋ ਗਈ। ਸੇਠ ਦੀ ਸਾਰੀ ਸੰਪਤੀ ਹੌਲੀ-ਹੌਲੀ ਵੇਚ ਕੇ ਉਸਦੇ ਇਲਾਜ ਵਿੱਚ ਲੱਗਣ ਲੱਗੀ। ਉਧਰ ਕੈਂਕਰ ਜਦੋਂ ਬੇਟਾ ਬਣ ਕੇ ਬ੍ਰਾਹਮਣ ਦੇ ਘਰ ਪੈਦਾ ਹੋਇਆ ਤਾਂ ਪੁੱਤਰ ਦੇ ਘਰ ਵਿੱਚ ਜਨਮ ਲੈਂਦਿਆਂ ਹੀ ਬ੍ਰਾਹਮਣ ਨੂੰ ਰਾਜੇ ਦੇ ਕੋਲ ਚੰਗੇ ਪਦ ਉੱਤੇ ਨੌਕਰੀ ਮਿਲ ਗਈ। ਬ੍ਰਾਹਮਣ ਦੀ ਸਲਾਹ ਨਾਲ ਰਾਜੇ ਦਾ ਰਾਜ ਕਾਜ ਬੜੇ ਹੀ ਚੰਗੇ ਢੰਗ ਨਾਲ ਚੱਲਣ ਲੱਗਾ। ਕੋਈ ਵੀ ਯੁੱਧ ਰਾਜਾ ਹਾਰਦਾ ਨਹੀਂ ਸੀ ਕਿਉਂਕਿ ਬ੍ਰਾਹਮਣ ਉਸ ਨੂੰ ਚੰਗੀ ਰਣਨੀਤੀ ਬਣਾ ਕੇ ਦਿੰਦਾ ਸੀ। ਕੁਝ ਦਿਨਾਂ ਬਾਅਦ ਹੀ ਰਾਜੇ ਨੇ ਬ੍ਰਾਹਮਣ ਨੂੰ ਆਪਣਾ ਪ੍ਰਧਾਨ ਮੰਤਰੀ ਘੋਸ਼ਿਤ ਕਰ ਦਿੱਤਾ। ਗਰੀਬ ਬ੍ਰਾਹਮਣ ਹੁਣ ਪੂਰੇ ਰਾਜ ਦਾ ਪ੍ਰਧਾਨ ਮੰਤਰੀ ਬਣ ਗਿਆ ਸੀ। ਇਧਰ ਬ੍ਰਾਹਮਣ ਦਾ ਬੇਟਾ ਵੀ ਬਹੁਤ ਵੱਡਾ ਵਿਦਵਾਨ ਬਣਦਾ ਗਿਆ। ਪੁੱਸਨੇ ਆਪਣੇ ਪਿਤਾ ਦੇ ਨਾਮ ਨੂੰ ਚਾਰ ਚੰਨ ਲਗਾ ਦਿੱਤੇ। ਉਧਰ ਸੇਠ ਦਾ ਬੇਟਾ ਵੱਡਾ ਹੋ ਕੇ ਨਕਾਰਾ ਨਿਕਲਿਆ। ਸੇਠ ਦੇ ਬੱਚੇ ਖੁਚੇ ਧੰਨ ਨੂੰ ਪੁੱਸਨੇ ਜੂਆ ਸ਼ਰਾਬ ਤੇ ਵਕਾਰਾਂ ਵਿੱਚ ਉਡਾ ਦਿੱਤਾ। ਸੇਠ ਜੇਕਰ ਕੁਝ ਵੀ ਕਹਿੰਦਾ ਤਾਂ ਬੇਟਾ ਉਸ ਨੂੰ ਮਾਰਦਾ, ਕੁੱਟਦਾ ਤੇ ਗਾਲਾਂ ਕੱਢਦਾ। ਇੱਕ ਦਿਨ ਤਾਂ ਨਸ਼ੇ ਵਿੱਚ ਉਸਨੇ ਆਪਣੇ ਪਿਤਾ ਨੂੰ ਲਾਠੀਆਂ ਨਾਲ ਐਨਾ ਪਿੱਟਿਆ ਕਿ ਸੇਠ ਦੀ ਕਮਰ ਹੀ ਤੋੜ ਦਿੱਤੀ। ਹੁਣ ਉਹ ਸੇਠ ਚੱਲ ਫਿਰ ਵੀ ਨਹੀਂ ਪਾਉਂਦਾ ਸੀ। ਸਾਰਾ ਦਿਨ ਘਰ ਵਿੱਚ ਪਿਆ ਪਿਆ ਆਪਣੇ ਕੁਕਰਮਾਂ ਦੀ ਸਜ਼ਾ ਭੋਗਦਾ ਰਹਿੰਦਾ। ਇੱਕ ਦਿਨ ਸੇਠ ਨੇ ਆਪਣੀ ਪਤਨੀ ਨੂੰ ਕਿਹਾ ਭਾਗਵਾਨੇ ਅਸੀਂ ਪਤਾ ਨਹੀਂ ਕਿਹੜੇ ਪਾਪ ਕੀਤੇ ਨੇ ਜਿਸ ਕਾਰਨ ਸਾਡੇ ਘਰ ਵਿੱਚ ਇੱਕ ਪੁੱਤ ਪੈਦਾ ਹੋਇਆ ਹੈ ਅਜਿਹੇ ਬੇਟੇ ਨਾਲੋਂ ਤਾਂ ਮੈਂ ਬਿਨਾ ਸੰਤਾਨ ਦੇ ਹੀ ਠੀਕ ਸੀ ਦੋਸਤੋ ਸੇਠ ਦੀ ਪਤਨੀ ਨੇ ਕਿਹਾ ਕਿ ਕੀ ਤੁਹਾਨੂੰ ਯਾਦ ਹੈ ਤੁਸੀਂ ਇੱਕ ਕੁੱਤੇ ਦੇ ਲਾਠੀ ਮਾਰ ਕੇ ਉਸ ਦੀ ਕਮਰ ਤੋੜ ਦਿੱਤੀ ਸੀ ਸ਼ਾਇਦ ਉਸੇ ਪਾਪ ਦੀ ਤੁਹਾਨੂੰ ਤੇ ਮੈਨੂੰ ਸਜ਼ਾ ਮਿਲ ਰਹੀ ਹੈ ਕਹਿੰਦੇ ਨੇ ਕਰਮ ਵਾਪਸ ਜ਼ਰੂਰ ਆਉਂਦਾ ਹੈ ਸਾਡੇ ਚੰਗੇ ਬੁਰੇ ਕਰਮਾਂ ਦਾ ਹੀ ਨਤੀਜਾ ਹੁੰਦਾ ਹੈ ਕਿ ਸਾਨੂੰ ਚੰਗੀ ਬੁਰੀ ਸੰਤਾਨ ਮਿਲਦੀ ਹੈ ਸਾਡੇ ਪਾਪ ਜਾਂ ਪੁੰਨ ਹੀ ਸਾਡੇ ਘਰ ਵਿੱਚ ਬੇਟਾ-ਬੇਟੀ ਬਣ ਕੇ ਜਨਮ ਲੈਂਦੇ ਨੇ ਜੇ ਸੰਤਾਨ ਸੁਖ ਦੇਣ ਵਾਲੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਚੰਗੇ ਕਰਮ ਫਲਿਤ ਹੋ ਰਹੇ ਨੇ ਤੇ ਜੇਕਰ ਸੰਤਾਨ ਦੁੱਖ ਦੇਣ ਵਾਲੀ ਹੋਵੇ ਨਿਕੰਮੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਬੁਰੇ ਕਰਮਾਂ ਦਾ ਹਿਸਾਬ ਬਰਾਬਰ ਹੋ ਰਿਹਾ ਹੈ ਦੋਸਤੋ ਇਸ ਤਰ੍ਹਾਂ ਸੇਠ ਆਪਣੇ ਕਰਮਾਂ ਨੂੰ ਯਾਦ ਕਰਕੇ ਰੋਜ਼ਾਨਾ ਪਿਆ ਪਿਆ ਤੜਫਦਾ ਰਹਿੰਦਾ ਸੀ ਗੱਲ ਇੱਥੇ ਉਹੀ ਆ ਗਈ ਕਿ ਜੈਸੀ ਕਰਨੀ ਵੈਸੀ ਭਰਨੀ ਸੋ ਦੋਸਤੋ ਮੈਨੂੰ ਉਮੀਦ ਹੈ ਕਿ ਇੱਕ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤਾਂ ਚਲੋ ਆਪਣੀ ਕੀਮਤੀ رائے ਵੀ ਕਮੈਂਟ ਵਿੱਚ ਜ਼ਰੂਰ ਦੱਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਅਜਿਹੀ ਹੀ ਪ੍ਰੇਰਣਾਦਾਇਕ ਚਰਚਾ ਦੇ ਨਾਲ